ਸਾਰੇ ਯਾਰਾਂ ਦੋਸਤਾਂ ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। SEVAK SIHAL, ਗਲਤੀਆਂ ਦਾ ਪੁਤਲਾ, ਅੱਜ ਫੇਰ ਹਾਜ਼ਰ ਹੈ ਤੁਹਾਡੇ ਨਾਲ। ਦੋਸਤੋ, ਮਿੱਤਰੋ, ਪਿਆਰਿਓ, ਅੱਜ ਦੀ ਇਸ video ਦੇ ਵਿੱਚ ਆਪਾਂ ਨਸ਼ਿਆਂ ਬਾਰੇ ਗੱਲ ਕਰਾਂਗੇ। ਜਿਹੜੇ ਮਾਰੂ ਨਸ਼ੇ ਨੇ, ਘਾਤਕ ਨਸ਼ੇ ਨੇ, ਭਿਆਨਕ ਨਸ਼ੇ ਨੇ, ਜਿਨ੍ਹਾਂ ਦੇ ਸਾਡੇ ਸਮਾਜ ਨੂੰ, ਸਾਡੇ ਪਰਿਵਾਰਾਂ ਨੂੰ, ਸਾਡੀ ਸਿਹਤ ਨੂੰ ਬਹੁਤ ਨੁਕਸਾਨ ਨੇ, ਸਾਡੇ ਆਲੇ ਦੁਆਲੇ ਨੂੰ ਨੁਕਸਾਨ ਨੇ। ਦੋਸਤੋ, ਵੈਸੇ ਤਾਂ ਆਪਣੇ ਇਸ YouTube channel ਤੇ ਪਹਿਲਾਂ ਵੀ ਆਪਾਂ ਲਗਭਗ ਦੋ ਤਿੰਨ ਵਾਰੀ ਨਸ਼ਿਆਂ ਦੇ ਮੁੱਦੇ ਤੇ video ਬਣਾ ਚੁੱਕੇ ਹਾਂ, ਪਰ ਜਿਹੜੇ ਹਿਸਾਬ ਨਾਲ ਨਸ਼ਿਆਂ ਦਾ ਰੁਝਾਨ ਵਧਿਆ ਹੋਇਆ, ਜਿਹੜੇ ਹਿਸਾਬ ਨਾਲ ਸਾਡੇ ਨੌਜਵਾਨ ਭੈਣ ਭਰਾ ਅਤੇ ਹੋਰ ਯਾਰ ਦੋਸਤ ਮਿੱਤਰ ਨਸ਼ਿਆਂ ਦੇ ਵਿੱਚ ਫਸੇ ਹੋਏ ਨੇਗੇ, ਉਸ ਹਿਸਾਬ ਨਾਲ ਜਿੰਨੀਆਂ ਮਰਜ਼ੀ ਵੀਡੀਓਜ਼ ਬਣਾਈਆਂ ਜਾਣ ਤਾਂ ਉਹ ਵੀ ਘੱਟ ਨੇ। ਤਾਂ ਇਸ ਲਈ ਅੱਜ ਫਿਰ ਮੈਂ ਸੋਚਿਆ ਕਿ ਮੈਂ ਇਸ ਮੁੱਦੇ 'ਤੇ ਅੱਜ ਇੱਕ ਹੋਰ video ਰਿਕਾਰਡ ਕਰਾਂ। ਹੋ ਸਕਦਾ ਹੈ ਜੇ ਪਰਮਾਤਮਾ ਦੀ ਕਿਰਪਾ ਹੋਈ ਤਾਂ ਕੋਈ ਸਾਡਾ ਯਾਰ ਦੋਸਤ ਮਿੱਤਰ ਸੱਜਣ ਜਿਹੜਾ ਨਸ਼ੇ ਦੇ ਵਿੱਚ ਫਸਿਆ ਹੋਇਆ ਹੈਗਾ, ਹੋ ਸਕਦਾ ਉਹਨੂੰ ਥੋੜ੍ਹੀ ਬਹੁਤੀ ਮੋਟੀਵੇਸ਼ਨ ਮਿਲ ਜੇ, ਪ੍ਰੇਰਨਾ ਮਿਲ ਜੇ, ਕਿਸੇ ਨਾ ਕਿਸੇ ਤਰੀਕੇ ਉਹ ਕੋਸ਼ਿਸ਼ ਕਰੇ ਨਸ਼ੇ ਦੇ ਵਿੱਚੋਂ ਨਿਕਲਣ ਦੀ, ਜਾਂ ਕੋਈ video ਦੇਖ ਕੇ ਕਿਸੇ ਨਾ ਕਿਸੇ ਤਰੀਕੇ ਕੋਈ ਯਾਰ ਦੋਸਤ ਮਿੱਤਰ ਸੱਜਣ ਕਿਸੇ ਯਾਰ ਦੋਸਤ ਮਿੱਤਰ ਸੱਜਣ ਦੀ ਹੈਲਪ ਕਰ ਸਕੇ ਉਹਨੂੰ ਨਸ਼ੇ ਵਿੱਚੋਂ ਕੱਢਣ ਦੀ, ਉਸ ਦਲਦਲ ਦੇ ਵਿੱਚੋਂ ਕੱਢਣ ਦੀ। ਮਤਲਬ video ਬਣਾਉਣ ਦਾ ਕੋਈ ਨਾ ਕੋਈ ਫਾਇਦਾ ਤਾਂ ਜ਼ਰੂਰ ਹੋਊਗਾ, ਮੈਨੂੰ ਇਹ ਪੂ ਪੂਰੀ ਉਮੀਦ ਹੈ। ਅਤੇ ਦੋਸਤੋ ਮਿੱਤਰੋ, ਜੇ ਤੁਹਾਡੇ ਵੀ ਆਲੇ ਦੁਆਲੇ 'ਚ ਜਾਂ ਤੁਹਾਡੇ ਘਰ 'ਚ, ਪਰਿਵਾਰ 'ਚ, ਤੁਹਾਡੇ ਪਿੰਡ 'ਚ ਕੋਈ ਤੁਹਾਡਾ ਯਾਰ ਦੋਸਤ ਮਿੱਤਰ ਇਸ ਦਲਦਲ ਦੇ ਵਿੱਚ ਫਸਿਆ ਹੋਇਆ, ਤਾਂ ਤੁਹਾਡੀ ਸਾਡੀ ਸਭ ਦੀ ਡਿਊਟੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਉਹਨਾਂ ਨੂੰ ਨਸ਼ੇ ਵਿੱਚੋਂ ਕੱਢਣ ਦੀ ਕੋਸ਼ਿਸ਼ ਕੀਤੀ ਜਾਵੇ, ਉਹਨਾਂ ਨੂੰ ਮੋਟੀਵੇਟ ਕੀਤਾ ਜਾਵੇ, ਕਿਸੇ ਹੋਰ ਕੰਮਕਾਰ ਦੇ ਵੱਲ ਉਹਨਾਂ ਨੂੰ ਲਗਾਇਆ ਜਾਵੇ, ਕਿਸੇ ਨਾ ਕਿਸੇ ਤਰੀਕੇ ਕੋਈ ਹੱਲ ਕੱਢਿਆ ਜਾਵੇ ਤਾਂ ਕਿ ਉਹ ਨਸ਼ੇ ਤੋਂ ਬਚ ਸਕਣ। ਅਤੇ ਜਿਹੜੇ ਵਿਚਾਰੇ ਨਸ਼ੇ ਦੇ ਵਿੱਚ ਫਸੇ ਹੋਏ ਨੇ, ਇਸ ਦਲਦਲ ਦੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਤਾਂ ਔਖਾ ਹੈਗਾ ਹੀ ਹੈਗਾ, ਜਿਨ੍ਹਾਂ ਨੂੰ ਜ਼ਿਆਦਾ ਟਾਈਮ ਹੋ ਗਿਆ ਉਹਨਾਂ ਲਈ ਨਿਕਲਣਾ ਤਾਂ ਬਹੁਤ ਔਖਾ ਹੈ। ਪਰ ਹੋ ਸਕਦਾ ਇਸ video ਦਾ ਉਹਨਾਂ ਯਾਰਾਂ ਦੋਸਤਾਂ ਮਿੱਤਰਾਂ ਨੂੰ, ਨੌਜਵਾਨਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕੋਈ ਫਾਇਦਾ ਹੋ ਜੇ, ਜਿਹੜੇ ਹਜੇ ਨੌਜਵਾਨੀ ਦੀ ਉਮਰ 'ਚ ਆ ਰਹੇ ਨੇ ਅਤੇ ਹਜੇ ਜਿਹੜੇ ਸਾਡੇ ਵਿਦਿਆਰਥੀ ਸਕੂਲਾਂ ਵਿੱਚ ਪੜ੍ਹਦੇ ਨੇ, ਹੋ ਸਕਦਾ ਕਿਤੇ ਨਾ ਕਿਤੇ ਕੋਈ ਸਹੀ ਦਿਸ਼ਾ ਮਿਲ ਜੇ, ਕੋਈ ਸਹੀ ਰਾਹ ਮਿਲ ਜੇ। ਜਾਂ ਜੇ ਇੱਕ ਪਰਸੈਂਟ ਵੀ ਇਸ video ਦਾ ਕੋਈ ਕਿਸੇ ਨੂੰ ਫਾਇਦਾ ਹੁੰਦਾ ਤਾਂ ਮੈਂ ਸਮਝੂੰਗਾ ਕਿ ਮੈਂ ਸਫਲ ਹਾਂ, ਆਪਣੀ video ਬਣਾਈ ਹੈ ਜਿਹੜੀ, ਉਹਦਾ ਕਿਸੇ ਨਾ ਕਿਸੇ ਨੂੰ ਜ਼ਰੂਰ ਕੋਈ ਫਾਇਦਾ ਹੋਏਗਾ। ਅਤੇ ਇਸ ਲਈ ਯਾਰੋ ਦੋਸਤੋ ਮਿੱਤਰੋ, ਅੱਜ ਮੈਂ ਇਸ video ਦੇ ਵਿੱਚ ਨਸ਼ਿਆਂ 'ਤੇ ਕੁਝ ਕੁ ਗੱਲਾਂ ਕਰਾਂ ਕਰਾਂਗਾ, ਕੋਸ਼ਿਸ਼ ਕਰਾਂਗਾ ਕਿ ਕੁਝ ਇਹੋ ਜਿਹੀਆਂ ਗੱਲਾਂ ਕੀਤੀਆਂ ਜਾਣ ਤਾਂ ਕਿ ਕਿਸੇ ਨੂੰ ਕੋਈ ਫਾਇਦਾ ਜ਼ਰੂਰ ਹੋਵੇ ਸਾਡੇ ਯਾਰਾਂ ਦੋਸਤਾਂ ਮਿੱਤਰਾਂ ਨੂੰ। ਅਤੇ ਜਿਹੜੇ parents ਹੈਗੇ ਨੇ, ਮਾਪੇ ਹੈਗੇ ਨੇ, ਜਿਨ੍ਹਾਂ ਦਾ ਕੋਈ ਧੀ ਜਾਂ ਪੁੱਤ ਨਸ਼ੇ ਦੇ ਵਿੱਚ ਫਸਿਆ ਹੋਇਆ, ਉਹਨਾਂ ਨੂੰ ਕੋਈ ਕਿਸੇ ਨਾ ਕਿਸੇ ਤਰੀਕੇ ਦਾ ਕੋਈ ਰਾਹ ਮਿਲ ਜੇ, ਕੋਈ ਮੋਟੀਵੇਸ਼ਨ ਮਿਲ ਜੇ, ਕੋਈ ਪ੍ਰੇਰਨਾ ਮਿਲ ਜੇ। ਅਤੇ ਜੇ ਦੋਸਤੋ ਮਿੱਤਰੋ ਪਿਆਰਿਓ, ਮੈਂ ਤੁਹਾਡੀ ਕਿਸੇ ਤਰੀਕੇ ਹੈਲਪ ਕਰ ਸਕਦਾ ਗਾ, ਤੁਹਾਨੂੰ ਕੋਈ ਹੈਲਪ ਦੀ ਜ਼ਰੂਰਤ ਹੈ, ਤੁਸੀਂ ਨਸ਼ੇ ਚੋਂ ਨਿਕਲਣਾ ਚਾਹੁੰਦੇ ਹੋ ਜਾਂ ਆਪਣੇ ਕਿਸੇ ਪਰਿਵਾਰ ਦੇ ਮੈਂਬਰ ਨੂੰ ਇਸ ਦਲਦਲ ਦੇ ਵਿੱਚੋਂ ਕੱਢਣਾ ਚਾਹੁੰਦੇ ਹੋ, ਤਾਂ ਤੁਸੀਂ ਮੇਰੇ ਨਾਲ ਵੀ ਸੰਪਰਕ ਕਰ ਸਕਦੇ ਹੋਗੇ। ਜਿੰਨੀ ਕੁ ਹੈਲਪ ਹੋਊਗੀ ਉਹ ਮੈਂ ਜ਼ਰੂਰ ਕਰੂੰਗਾ। ਇਸ ਲਈ ਦੋਸਤੋ, ਅੱਜ ਆਪਾਂ ਇਸ video ਦੇ ਵਿੱਚ ਨਸ਼ਿਆਂ ਬਾਰੇ ਕੁਝ ਗੱਲਾਂ ਕਰਾਂਗੇ। ਹੋਰ ਚੀਜ਼ਾਂ ਦੀ ਬਜਾਏ, ਹੋਰ ਨਸ਼ਿਆਂ ਦੀ ਬਜਾਏ ਸਾਨੂੰ ਇਹ ਦੁੱਧ, ਦਹੀਂ, ਮੱਖਣ, ਪਨੀਰ, ਭਾਵ ਕਿ ਚਿੱਟੇ ਦਾ ਨਸ਼ਾ ਜਿਹੜਾ ਇਹ, ਇਸ ਚੀਜ਼ ਨੂੰ ਮੈਂ ਚਿੱਟਾ ਕਹਿ ਰਿਹਾ ਗਾ, ਇਹਨਾਂ ਚੀਜ਼ਾਂ ਦਾ ਨਸ਼ਾ ਕਰ ਲੈਣਾ ਚਾਹੀਦਾ। ਜਿਵੇਂ ਕਿ ਸ਼ਰਾਬ ਨਾਲੋਂ ਤਾਂ ਚੰਗਾ ਕਿ ਬੰਦਾ ਦੁੱਧ ਪੀ ਲੇ, ਨਾਲੇ ਪਰਿਵਾਰ ਦੇ ਹੋਰ ਮੈਂਬਰ ਨੇ ਜਿਹੜੇ ਉਹ ਖਾਣ ਪੀਣ, ਹੱਸਣ ਖੇਡਣ, ਇੰਜੋਏ ਕਰਨ। ਇਸ ਤਰ੍ਹਾਂ ਆਪਣੇ ਘਰ ਨੂੰ ਵੀ ਸਵਰਗ ਬਣਾਇਆ ਜਾ ਸਕਦਾ ਹੈਗਾ। ਇਸੇ ਤਰ੍ਹਾਂ ਦੋਸਤੋ, ਜਿਹੜੇ ਇਹ ਮਾਰੂ ਨਸ਼ੇ ਨੇ, ਘਾਤਕ ਨਸ਼ੇ ਨੇ, ਭਿਆਨਕ ਨਸ਼ੇ ਨੇ, ਇਹਨਾਂ ਤੋਂ ਸਾਨੂੰ ਦੂਰ ਰਹਿਣਾ ਚਾਹੀਦਾ, ਬਚਣਾ ਚਾਹੀਦਾ, ਕੋਸ਼ਿਸ਼ ਕਰਨੀ ਚਾਹੀਦੀ ਹੈ ਆਪਣੇ ਆਲੇ ਦੁਆਲੇ 'ਚ ਜਿਹੜੇ ਸਾਡੇ ਨੌਜਵਾਨ ਨੇ, ਯਾਰ ਦੋਸਤ ਮਿੱਤਰ ਨੇ, ਉਹਨਾਂ ਨੂੰ ਵੀ ਮੋਟੀਵੇਟ ਕੀਤਾ ਜਾਵੇ, ਪ੍ਰੇਰਿਤ ਕੀਤਾ ਜਾਵੇ, ਉਹਨਾਂ ਦੀ ਹੈਲਪ ਕੀਤੀ ਜਾਵੇ। ਅਤੇ ਦੋਸਤੋ, ਇਸ ਤਰ੍ਹਾਂ ਗੱਲ ਇਹੀ ਹੈ ਕਿ ਨਸ਼ਿਆਂ ਦੇ ਨੁਕਸਾਨ ਬਹੁਤ ਨੇ, ਇਹਨਾਂ ਤੋਂ ਬਚਣਾ ਬਹੁਤ ਜ਼ਰੂਰੀ ਹੈ। ਸਾਡੀ ਨੌਜਵਾਨੀ ਨੂੰ, ਸਾਡੇ ਨੌਜਵਾਨਾਂ ਦਾ ਜਿਹੜਾ ਭਵਿੱਖ ਹੈ, ਦੇਸ਼ ਦਾ ਭਵਿੱਖ ਹੈ, ਉਹਨਾਂ ਨੂੰ ਬਚਾਉਣਾ ਅਤੇ ਉਹਨਾਂ ਨੂੰ ਖੁਦ ਆਪ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਕਿਉਂਕਿ ਪਰਮਾਤਮਾ ਵੀ ਉਹਨਾਂ ਦੀ ਮਦਦ ਕਰਦਾ ਜਿਹੜੇ ਆਪਣੀ ਮਦਦ ਆਪ ਕਰਦੇ ਨੇ। ਮਾਪਿਆਂ ਨੂੰ ਵੀ ਇਸ ਗੱਲ ਦਾ ਪੂਰਾ ਧਿਆਨ ਰੱਖਣਾ ਚਾਹੀਦਾ ਕਿ ਉਹਨਾਂ ਦਾ ਬੱਚਾ ਕਿਸ ਕੰਪਨੀ 'ਚ ਹੈ, ਕਿਸ ਸੰਗਤ ਵਿੱਚ ਹੈ, ਕਿੱਥੇ ਜਾਂਦਾ ਹੈ, ਕੀ ਕਰਦਾ। ਮਾਪਿਆਂ ਦੀ ਵੀ ਇਹ ਡਿਊਟੀ ਹੈ। ਜਿਵੇਂ ਕਿ ਗੁਰਦਾਸ ਮਾਨ ਦਾ ਇੱਕ ਗੀਤ ਹੈ ਕਿ ਦੁੱਧ ਉਬਲਦੇ ਪੁੱਤ ਵਿਗੜਦੇ ਦੇਰ ਨਾ ਲਾਉਂਦੇ ਨੇ। ਇਸ ਲਈ ਨਿਗਰਾਨੀ ਜ਼ਰੂਰੀ ਹੈ। Punjab 'ਚ ਜਿਹੜਾ ਨਸ਼ਿਆਂ ਦਾ ਮੁੱਦਾ ਹੈ ਉਹ ਬਹੁਤ ਗੰਭੀਰ ਬਣਿਆ ਹੋਇਆ ਹੈ। Punjab ਦੇ ਹਾਲਾਤ ਵੀ ਕਾਫੀ ਖਰਾਬ ਹੋਏ ਪਏ ਨੇ ਨਸ਼ਿਆਂ ਦੇ ਕਰਕੇ। ਰੋਜ਼ਾਨਾ ਨਸ਼ਿਆਂ ਕਾਰਨ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ। ਨਸ਼ਿਆਂ ਦਾ ਰੁਝਾਨ ਸਾਰੇ ਪਾਸੇ ਇੰਨਾ ਵੱਧ ਗਿਆ ਕਿ Punjab ਦੇ ਹਰ ਗਲੀ ਮੁਹੱਲੇ ਪਿੰਡ 'ਚ ਕੋਈ ਨਾ ਕੋਈ ਵਿਅਕਤੀ ਨਸ਼ੇ ਦਾ ਸ਼ਿਕਾਰ ਹੋ ਕੇ ਮੌਤ ਦਾ ਸ਼ਿਕਾਰ ਹੋ ਜਾਂਦਾ ਹੈਗਾ। Punjab ਦੇ ਤੇਈ ਜ਼ਿਲ੍ਹਿਆਂ 'ਚੋਂ ਕੋਈ ਸ਼ਹਿਰ, ਕਸਬਾ ਜਾਂ ਪਿੰਡ ਅਜਿਹਾ ਨਹੀਂ ਹੈਗਾ ਜਿੱਥੇ ਨਸ਼ਿਆਂ ਦੀ ਵਰਤੋਂ ਨਾ ਹੋ ਰਹੀ ਹੋਵੇ। ਹਰ ਖੇਤਰ 'ਚ ਨਸ਼ਿਆਂ ਕਾਰਨ ਅਨੇਕਾਂ ਮੌਤਾਂ ਹੋ ਰਹੀਆਂ ਨੇ ਅਤੇ ਇਹ ਮੌਤਾਂ ਦਾ ਸਿਲਸਿਲਾ ਜਿਹੜਾ ਇਹ ਲਗਾਤਾਰ ਜਾਰੀ ਵੀ ਹੈ। ਨਸ਼ਿਆਂ ਨੇ Punjab ਦੀ ਜਵਾਨੀ ਨੂੰ ਕਾਫੀ ਹੱਦ ਤੱਕ ਖਾ ਲਿਆ। ਨਸ਼ੇ ਭਾਵੇਂ ਹਰ ਉਮਰ ਦੇ ਵਿਅਕਤੀ ਕਰਦੇ ਨੇ, ਪਰ ਨੌਜਵਾਨ ਪੀੜ੍ਹੀ 'ਚ ਇਹ ਰੁਝਾਨ ਹੈ ਜਿਹੜਾ ਇਹ ਸਭ ਤੋਂ ਵੱਧ ਹੈ। ਇੱਥੋਂ ਤੱਕ ਕਿ ਔਰਤਾਂ ਅਤੇ ਬੱਚਿਆਂ ਤੱਕ ਵੀ ਨਸ਼ਾ ਪਹੁੰਚ ਗਿਆ। ਇਹ ਬਹੁਤ ਵੱਡੀ ਚਿੰਤਾ ਵਾਲੀ ਗੱਲ ਹੈ। ਸੂਬੇ 'ਚ ਇੱਕ ਨਜ਼ਰ ਮਾਰੀਏ ਤਾਂ ਰੋਜ਼ਾਨਾ ਲੱਖਾਂ ਰੁਪਏ ਦਾ ਨੁਕਸਾਨ ਹੋ ਜਾਂਦਾ ਇਸ ਨਸ਼ੇ ਦੇ ਕਰਕੇ। ਅਨੇਕਾਂ ਘਰਾਂ ਦੀ ਹਾਲਤ ਨਸ਼ਿਆਂ ਕਾਰਨ ਕੰਗਾਲਾਂ ਵਾਲੀ ਬਣ ਚੁੱਕੀ ਹੈ। ਕਰਜ਼ੇ ਹੇਠ ਦੱਬੇ ਗਏ ਨੇ, ਜ਼ਮੀਨਾਂ ਜਾਇਦਾਦਾਂ ਨੇ ਉਹ ਵਿਕ ਚੁੱਕੀਆਂ ਨੇ। ਨਸ਼ਿਆਂ ਕਾਰਨ ਵੱਡੀ ਪੱਧਰ 'ਤੇ ਆਰਥਿਕ ਸੱਟ ਵੱਜਦੀ ਹੈ। ਨਸ਼ਿਆਂ ਕਾਰਨ ਲੋਕਾਂ ਦੀਆਂ ਜ਼ਮੀਨਾਂ ਜਾਇਦਾਦਾਂ, ਖੇਤੀ ਦੇ ਸੰਦ, ਘਰਾਂ ਦਾ ਸਮਾਨ, ਇੱਥੋਂ ਤੱਕ ਕਿ ਕਈਆਂ ਦੇ ਘਰ ਵੀ ਵਿਕ ਗਏ। ਚਿੰਤਾ ਦਾ ਵਿਸ਼ਾ ਇਹ ਵੀ ਹੈ ਕਿ ਕਈ ਜ਼ਿਮੀਂਦਾਰਾਂ ਦੇ ਮੁੰਡੇ ਨਸ਼ਿਆਂ ਦੀ ਪੂਰਤੀ ਲਈ ਦਿਹਾੜੀਆਂ ਕਰ ਰਹੇ ਨੇ। ਕਈ ਨੌਜਵਾਨ ਨਸ਼ੇ ਦੀ ਪੂਰਤੀ ਲਈ ਲੁੱਟਾਂ ਖੋਹਾਂ ਕਰਦੇ ਨੇ, ਚੋਰੀਆਂ ਕਰਦੇ ਨੇ, ਡਾਕੇ ਮਾਰਦੇ ਨੇ, ਜੁਰਮ ਕਰਦੇ ਨੇ, ਅਪਰਾਧ ਕਰਦੇ ਨੇ, ਜੁਰਮ ਦੀ ਦੁਨੀਆ 'ਚ ਪੈ ਜਾਂਦੇ ਨੇਗੇ। ਇਸੇ ਤਰ੍ਹਾਂ ਫਿਰ ਜਿਹੜਾ ਸਮਾਜ ਹੈ ਉਹਦਾ ਫਾਇਦਾ ਨਹੀਂ ਹੋ ਸਕਦਾ, ਨੁਕਸਾਨ ਹੀ ਹੋਊਗਾ। ਅੱਜ ਸਾਡੇ ਦੇਸ਼ 'ਚ ਨਸ਼ਿਆਂ ਪ੍ਰਤੀ ਨੌਜਵਾਨਾਂ ਦਾ ਜਿਹੜਾ ਰੁਝਾਨ ਹੈ ਜਿਸ ਤਰ੍ਹਾਂ ਵੱਧ ਰਿਹਾ ਹੈਗਾ, ਇਹ ਇਹ ਸੱਚਮੁੱਚ ਹੀ ਗੰਭੀਰ ਚਿੰਤਾ ਦਾ ਵਿਸ਼ਾ ਹੈ। ਨੌਜਵਾਨ ਪੀੜ੍ਹੀ ਨਸ਼ਿਆਂ ਦੀ ਦਲਦਲ 'ਚ ਧੱਸਦੀ ਜਾ ਰਹੀ ਹੈ। ਆਪਾਂ ਦੇਖਦੇ ਹਾਂ ਹਰ ਰੋਜ਼ ਹਰ ਰੋਜ਼ ਖਬਰਾਂ 'ਚ ਦੇਖਦੇ ਹਾਂ ਕਿ ਕਈ ਜਗ੍ਹਾ 'ਤੇ ਟੀਕੇ ਲਗਾ ਕੇ ਜਾਂ ਜ਼ਿਆਦਾ ਡੋਜ਼ ਲੈ ਕੇ ਨਸ਼ਾ ਕਰਕੇ ਮੌਤਾਂ ਹੋ ਰਹੀਆਂ ਨੇਗੀਆਂ। ਇਸੇ ਲਈ ਇਹ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ। ਨਸ਼ੇ ਦੀ ਸ਼ੁਰੂਆਤ ਹੈ ਜਿਹੜੀ ਉਹ ਭਾਵੇਂ ਫੁਕਰਪਣੇ 'ਚ ਕੀਤੀ ਜਾਂਦੀ ਹੈ, ਪਰ ਬਾਅਦ 'ਚ ਇਹ ਇੱਕ ਆਦਤ ਬਣ ਜਾਂਦੀ ਹੈ। ਉਸ ਵਕਤ ਫੁਕਰਪੁਣੇ 'ਚ ਜਿਹੜੀ ਇਹ ਲੱਗੀ ਹੋਈ ਲਤ ਹੈਗੀ, ਫਿਰ ਉਹ ਅੱਗੇ ਭਵਿੱਖ ਦੇ ਵਿੱਚ ਹਨੇਰਾ ਕਰ ਦਿੰਦੀ ਹੈ। ਨਸ਼ਿਆਂ ਨੇ ਕਈ ਪਰਿਵਾਰਾਂ ਦੇ ਚਿਰਾਗ ਨੇ ਜਿਹੜੇ ਉਹ ਬੁਝਾ ਦਿੱਤੇ ਨੇ, ਅਨੇਕਾਂ ਘਰਾਂ ਦੇ ਚੁੱਲ੍ਹੇ ਨੇ ਜਿਹੜੇ ਉਹ ਠੰਡੇ ਕਰ ਦਿੱਤੇ ਨੇ। ਦੋਸਤੋ, ਕਿਸੇ ਵੀ ਦੇਸ਼ ਦੀ ਤਰੱਕੀ ਜਾਂ ਖੁਸ਼ਹਾਲੀ ਦਾ ਆਧਾਰ ਉਸ ਦੇਸ਼ ਦੇ ਪੜ੍ਹੇ ਲਿਖੇ ਲੋਕ ਹੁੰਦੇ ਨੇ, ਮਿਹਨਤੀ ਸਿਹਤਮੰਦ ਨਾਗਰਿਕ ਹੁੰਦੇ ਨੇ। ਇਸੇ ਤਰ੍ਹਾਂ ਜੇ ਆਪਾਂ ਨਸ਼ਿਆਂ 'ਚ ਫਸ ਗਏ ਜਾਂ ਸਾਡੇ ਨੌਜਵਾਨ ਨਸ਼ਿਆਂ 'ਚ ਫਸ ਗਏ ਤਾਂ ਫਿਰ ਤਰੱਕੀ ਨਹੀਂ ਹੋ ਸਕਦੀ, ਸਗੋਂ ਬਰਬਾਦੀ ਹੋਊਗੀ। ਇਸ ਲਈ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਨਸ਼ਿਆਂ ਤੋਂ ਦੂਰ ਰਹੀਏ। ਮੇਰੀ ਨੌਜਵਾਨ ਯਾਰਾਂ ਦੋਸਤਾਂ ਮਿੱਤਰਾਂ ਨੂੰ ਬੇਨਤੀ ਹੈ ਕਿ ਪਲੀਜ਼ ਉਹ ਇਸ ਚੱਕਰ ਦੇ ਵਿੱਚ ਨਾ ਫਸਣ। ਜਿਹੜੇ ਹਜੇ ਫਿਲਹਾਲ ਬਚੇ ਹੋਏ ਨੇ ਜਾਂ ਹਜੇ ਸਟਾਰਟਿੰਗ ਦੇ ਵਿੱਚ ਨੇ, ਉਹਨਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਇਹਨਾਂ ਤੋਂ ਦੂਰ ਰਹਿਣ ਦੀ। ਨਸ਼ਾ ਕਿਸੇ ਵੀ ਰੂਪ 'ਚ ਹੋਵੇ ਜਿਹੜਾ ਘਾਤਕ ਹੈ, ਉਹ ਬਹੁਤ ਨਿੰਦਣਯੋਗ ਹੈ, ਜਿਹਦੇ ਨਾਲ ਅਸੀਂ ਵਿਕਾਸ ਦੀ ਦੌੜ ਵਿੱਚ ਬਿਲਕੁਲ ਪਿਛੜ ਜਾਂਦੇ ਹਾਂ।
ਨਸ਼ਾ ਕਰਨ ਵਾਲੇ ਦਾ ਜਿਹੜਾ ਹਸ਼ਰ ਹੈ, ਐਂਡ ਹੈ, ਉਹ ਬਹੁਤ ਮਾੜਾ ਹੁੰਦਾ ਹੈ। ਨਸ਼ਾ ਕਰਨ ਵਾਲੇ ਦਾ ਸਭ ਤੋਂ ਪਹਿਲਾ ਪ੍ਰਭਾਵ ਉਹਦੇ ਸਰੀਰ 'ਤੇ, ਮਨ 'ਤੇ ਅਤੇ ਫਿਰ ਪਰਿਵਾਰ 'ਤੇ ਪੈ ਪੈਂਦੇ ਪੈਂਦੇ ਹੌਲੀ ਹੌਲੀ ਸਮਾਜ ਨੂੰ ਖੇਰੂ ਖੇਰੂ ਕਰ ਦਿੰਦਾ ਹੈ। ਨਸ਼ਿਆਂ ਦੇ ਪ੍ਰਯੋਗ ਨਾਲ ਜਿਹੜਾ ਨਸ਼ਾ ਕਰਨ ਵਾਲਾ ਵਿਅਕਤੀ ਹੈ, ਪਰਿਵਾਰ, ਸਮਾਜ ਅਤੇ ਜਿਹੜਾ ਦੇਸ਼ ਹੈ, ਉਹ ਪਤਨ ਵੱਲ ਚਲਿਆ ਜਾਂਦਾ ਹੈ, ਨੁਕਸਾਨ ਹੁੰਦਾ, ਗਰੀਬੀ ਵੱਧਦੀ ਹੈ। ਨਸ਼ੇ ਕਰਨੇ ਬਹੁਤ ਸੌਖੇ ਲੱਗਦੇ ਨੇ, ਪਰ ਦੋਸਤੋ ਨਸ਼ਾ ਛੱਡਣਾ ਬਹੁਤ ਜ਼ਿਆਦਾ ਔਖਾ ਕੰਮ ਹੈ। ਛੱਡਿਆ ਨਹੀਂ ਜਾਂਦਾ, ਬੰਦਾ ਫਸ ਜਾਂਦਾ। ਨਸ਼ੇ ਕਰਨ ਵਾਲਾ ਵਿਅਕਤੀ ਪਰਿਵਾਰ, ਸਮਾਜ ਅਤੇ ਧਰਤੀ 'ਤੇ ਇੱਕ ਤਰ੍ਹਾਂ ਦਾ ਬੋਝ ਲੱਗਣ ਲੱਗ ਪੈਂਦਾ। ਸ਼ੁਰੂ ਸ਼ੁਰੂ ਵਿੱਚ ਵਿਅਕਤੀ ਬੁਰੀ ਸੰਗਤ ਵਿੱਚ ਪੈ ਕੇ ਗੈਰ ਮਿਆਰੀ ਗੀਤਾਂ ਨੂੰ ਸੁਣਦੇ ਹੋਏ ਨਸ਼ਿਆਂ ਨੂੰ ਸ਼ੌਂਕ, ਫੈਸ਼ਨ, ਮਨੋਰੰਜਨ, ਗਮ ਭੁਲਾਉਣ ਵਜੋਂ ਜਾਂ ਪੱਛਮੀ ਜੀਵਨ ਸ਼ੈਲੀ ਦੀ ਨਕਲ ਵਜੋਂ ਸ਼ੁਰੂ ਕਰਦਾ ਹੈ, ਪਰ ਹੌਲੀ ਹੌਲੀ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਉਹ ਇਹਦੀ ਦਲਦਲ ਵਿੱਚ, ਨਸ਼ੇ ਵਿੱਚ ਫ ਬੁਰੀ ਤਰ੍ਹਾਂ ਫਸ ਜਾਂਦਾ ਹੈ। ਜਦੋਂ ਉਸਨੂੰ ਸਮਝ ਆਉਂਦੀ ਹੈ, ਉਸ ਸਮੇਂ ਤੱਕ ਉਹ ਨਸ਼ਿਆਂ ਦੀ ਲਤ ਦਾ ਬਹੁਤ ਬੁਰੀ ਤਰ੍ਹਾਂ ਸ਼ਿਕਾਰ ਹੋ ਜਾਂਦਾ ਹੈ। ਰੋਜ਼ ਇਹ ਵੀ ਕਾਰਨ ਨੇ ਕਿ ਰੋਜ਼ਗਾਰ ਨਾ ਮਿਲਣਾ, ਭਵਿੱਖ ਦੀ ਚਿੰਤਾ, ਪਰਿਵਾਰਕ ਲੜਾਈ ਝਗੜੇ ਜਾਂ ਕਈ ਕੋਈ ਹੋਰ ਮਜਬੂਰੀ ਹੁੰਦੀ ਹੈ। ਇਹਨਾਂ ਕਰਕੇ ਵੀ ਜਿਹੜੇ ਨੌਜਵਾਨ ਨੇ ਉਹ ਨਸ਼ਿਆਂ 'ਚ ਫਸ ਜਾਂਦੇ ਨੇ। ਨਸ਼ਿਆਂ ਦਾ ਰੁਝਾਨ ਇਹਨਾਂ ਕਾਰਨਾਂ ਕਰਕੇ ਵੀ ਵਧਿਆ ਹੋਇਆ। ਸਰੀਰਕ ਸਮਰੱਥਾ, ਕਾਰਜ ਕੁਸ਼ਲਤਾ, ਜ਼ੋਰ ਅਜਮਾਇਸ਼ ਕਰਨ ਜਾਂ ਸਰੀਰਕ ਤੇਜ਼ੀ ਲਿਆਉਣ ਵਿੱਚ ਵੀ ਨੌਜਵਾਨ ਨੇ ਜਿਹੜੇ ਉਹ ਨਸ਼ਾ ਕਰਦੇ ਨੇ। ਪਹਿਲੀ ਵਾਰ 'ਚ ਹੀ ਕਿਸੇ ਵੱਡੇ ਨਸ਼ੇ ਦਾ ਸੇਵਨ ਕਰ ਲੈਣਾ ਫਿਰ ਭੁਲਾਉਣਾ ਔਖਾ ਹੋ ਸਕਦਾ ਅਤੇ ਨਸ਼ੇ ਦੀ ਲਤ ਲੱਗਣ ਦਾ ਆਧਾਰ ਵੀ ਬਣ ਸਕਦਾ। Punjab 'ਚ ਨਸ਼ਿਆਂ ਦਾ ਛੇਵਾਂ ਦਰਿਆ, ਜਿਹਨੂੰ ਆਪਾਂ ਸ਼ਰਾਬ, ਸ਼ਰਾਬ ਦੇ ਠੇਕੇ ਜਿਹੜੇ ਲਗਾਤਾਰ ਖੁੱਲ੍ਹ ਰਹੇ ਨੇ, ਉਹ ਵੀ ਕਹਿੰਦੇ ਹਾਂ। ਜਵਾਨੀ ਹੈ ਜਿਹੜੀ ਇਹ ਸਾਡੀ ਸ਼ਰਾਬ ਨੇ, ਨਸ਼ਿਆਂ ਨੇ, ਜਿਹੜੇ ਠੇਕੇ ਖੋਲ੍ਹੇ ਜਾ ਰਹੇ ਨੇ ਜਗ੍ਹਾ ਜਗ੍ਹਾ 'ਤੇ, ਸਰਕਾਰਾਂ ਖੋਲ੍ਹ ਰਹੀਆਂ ਨੇ ਅਤੇ ਪਤਾ ਨਹੀਂ ਉਹਨਾਂ ਨੂੰ ਇਹ ਕੀ ਲੱਗਦਾ ਕਿ ਸ਼ਰਾਬ ਇੱਕ ਨਸ਼ਾ ਨਹੀਂ ਹੈਗਾ। ਅਤੇ ਜਦੋਂ ਭਗਵੰਤ ਮਾਨ ਜੀ ਪਹਿਲਾਂ ਸਰਕਾਰ 'ਚ ਆਏ ਸੀਗੇ, ਉਦੋਂ ਕਹਿੰਦੇ ਸੀ ਕਿ ਇਹ ਜਿਹੜਾ ਹਰਾ ਪੈੱਨ ਹੈ ਇਹ ਲੋਕਾਂ ਦੇ ਭਲੇ ਲਈ ਚੱਲੂਗਾ, ਤਾਂ ਫਿਰ ਉਹਨਾਂ ਨੂੰ ਇਹ ਆਪਣਾ ਹਰਾ ਪੈੱਨ ਕਿਤੇ ਨਾ ਕਿਤੇ ਇਹ ਜਿਹੜੀ ਸ਼ਰਾਬਬੰਦੀ ਹੈ ਇਹ 'ਤੇ ਵੀ ਚਲਾ ਦੇਣਾ ਚਾਹੀਦਾ ਹੈਗਾ, ਕਿਉਂਕਿ ਸ਼ਰਾਬ ਦੇ ਨੁਕਸਾਨ ਜ਼ਿਆਦਾ ਨੇ, ਫਾਇਦੇ ਘੱਟ ਨੇ। ਇਹ ਇਸ ਗੱਲ ਵੱਲ ਵੀ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ। ਜੇ ਚਾਹੁਣ ਤਾਂ ਸਰਕਾਰਾਂ ਕਰ ਕੀ ਨਹੀਂ ਸਕਦੀਆਂ, ਸਾਰਾ ਕੁਝ ਕਰ ਸਕਦੀਆਂ ਨੇ, ਸਰਕਾਰਾਂ ਕੋਲੇ ਸਾਰੀ ਪਾਵਰ ਹੈਗੀ ਹੈ। ਅਤੇ ਦੋਸਤੋ ਜਿਹੜੀਆਂ ਨਸ਼ਿਆਂ ਨੂੰ ਛੁਡਾਉਣ ਲਈ ਦਵਾਈਆਂ ਵਗੈਰਾ ਨੇ, ਉਹ ਵੀ ਮਤਲਬ ਸਹੀ ਨਹੀਂ ਹੈਗੀਆਂ, ਉਹਨਾਂ 'ਤੇ ਵੀ ਧਿਆਨ ਦੇਣ ਦੀ ਲੋੜ ਹੈ। ਨਸ਼ਾ ਛੁਡਾਊ ਕੇਂਦਰ ਨੇ ਜਿਹੜੇ ਉਹ ਇੱਕ ਇੱਦਾਂ ਹੀ ਮਤਲਬ ਖਾਲੀ ਹਾਥੀ ਦੀ ਤਰ੍ਹਾਂ ਨਜ਼ਰ ਆਉਂਦੇ ਨੇ, ਉਹਨਾਂ ਦਾ ਵੀ ਕੋਈ ਜ਼ਿਆਦਾ ਵੱਡਾ ਉਹ ਨਹੀਂ, ਫਾਇਦਾ ਨਹੀਂ ਹੋ ਰਿਹਾ, ਉਹਨਾਂ ਵੱਲ ਵੀ ਧਿਆਨ ਦੇਣਾ ਚਾਹੀਦਾ।
ਅਤੇ ਦੋਸਤੋ, ਗੱਲ ਇਹੀ ਹੈ ਕਿ ਇਹ ਜਿਹੜਾ ਨਸ਼ਿਆਂ ਦਾ ਮੁੱਦਾ ਹੈਗਾ, ਇਹ ਇੱਕ ਬਹੁਤ ਗੰਭੀਰ ਚਿੰਤਾ ਦਾ ਵਿਸ਼ਾ ਹੈਗਾ। ਸਾਨੂੰ ਅਤੇ ਸਾਡੇ ਸਮਾਜ ਨੂੰ ਸਾਰਿਆਂ ਨੂੰ ਰਲ ਮਿਲ ਕੇ, ਸਰਕਾਰਾਂ ਨੂੰ ਖਾਸ ਕਰਕੇ ਇਸ ਮੁੱਦੇ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ। ਕਿੱਥੋਂ ਆਉਂਦਾ ਗਾ, ਕਦੋਂ ਆਉਂਦਾ ਗਾ, ਕਿਵੇਂ ਰੋਕਣਾ ਹੈਗਾ, ਇਹ ਸਰਕਾਰਾਂ ਕਰ ਸਕਦੀਆਂ ਨੇ। ਜਿਹੜਾ ਇਹ ਨਸ਼ਾ ਆ ਰਿਹਾ ਹੈਗਾ ਇੱਧਰ, ਜੇ ਇਸ 'ਤੇ ਨਕੇਲ ਕੱਸ ਲਈ ਤਾਂ ਫਿਰ ਕਾਫੀ ਹੱਦ ਤੱਕ ਸੁਧਾਰ ਹੋ ਸਕਦਾ ਹੈਗਾ। ਅਤੇ ਇਹੀ ਦੋਸਤੋ ਮੇਰੀ ਬੇਨਤੀ ਸੀ ਕਿ ਸਾਨੂੰ ਇਹ ਜਿਹੜੇ ਮਾਰੂ ਨਸ਼ੇ ਨੇ, ਘਾਤਕ ਨਸ਼ੇ ਨੇ, ਇਹਨਾਂ ਤੋਂ ਜ਼ਰੂਰ ਬਚ ਕੇ ਰਹਿਣਾ ਚਾਹੀਦਾ ਹੈਗਾ। ਜੇ ਕੋਈ ਯਾਰ ਦੋਸਤ ਮਿੱਤਰ ਮੇਰੀ ਇਹ video ਦੇਖ ਰਹੇ ਨੇ ਤਾਂ ਪਲੀਜ਼ ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਆਪਣਾ ਮਿਹਨਤ ਕਰੋ, ਪੜ੍ਹੋ ਲਿਖੋ, ਅੱਗੇ ਵਧੋ ਅਤੇ ਇਹਨਾਂ ਨਸ਼ਿਆਂ ਤੋਂ ਪਰ ਬਚ ਕੇ ਰਹੋ। ਕੋਈ ਵੀ ਕੰਮ ਹੋਵੇ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਅਤੇ ਆਪਣੇ ਕੰਮ 'ਚ ਡਟੇ ਰਹੋ, ਲੱਗੇ ਰਹੋ, ਮਿਹਨਤ ਨਾਲ ਕਰੋ। ਜੋ ਵੀ ਤੁਸੀਂ ਚਾਹੁੰਦੇ ਹੋ, ਇੱਕ ਨਾ ਇੱਕ ਦਿਨ ਤੁਸੀਂ ਜ਼ਰੂਰ ਕਾਮਯਾਬ ਹੋ ਜਾਓਗੇ, ਪਰ ਨਸ਼ਿਆਂ ਤੋਂ ਜ਼ਰੂਰ ਬਚੋ। ਨਸ਼ਿਆਂ ਦੇ ਨੁਕਸਾਨ ਬਹੁਤ ਨੇ, ਇਸੇ ਕਰਕੇ ਇਹਨਾਂ ਤੋਂ ਬਚਣਾ ਵੀ ਬਹੁਤ ਜ਼ਰੂਰੀ ਹੈ ਜੀ। ਨਸ਼ਿਆਂ ਦੀ ਵਰਤੋਂ ਕਰਨ ਵਾਲੇ ਜਿਹੜੇ ਲੋਕ ਨੇ, ਉਹ ਸਮਾਜ ਨੂੰ ਨਜ਼ਰਅੰਦਾਜ਼ ਕਰਨ ਲੱਗ ਜਾਂਦੇ ਨੇ। ਨਤੀਜੇ ਵਜੋਂ ਇਹ ਹੈ ਕਿ ਸਮਾਜ ਵੀ ਉਹਨਾਂ ਨੂੰ ਨਜ਼ਰਅੰਦਾਜ਼ ਕਰਨ ਲੱਗ ਜਾਂਦਾ ਹੈ ਅਤੇ ਹੌਲੀ ਹੌਲੀ ਸਮਾਜ ਅਤੇ ਉਹਨਾਂ ਦੇ ਵਿੱਚ ਫਿਰ ਵਿੱਥ ਪੈ ਜਾਂਦੀ ਹੈ, ਫਰਕ ਪੈ ਜਾਂਦਾ ਹੈ। ਨਸ਼ਿਆਂ ਦੀ ਵਰਤੋਂ ਕਰਨ ਵਾਲੇ ਹੁੰਦੇ ਨੇ ਜਿਹੜੇ, ਉਹ ਛੋਟੀਆਂ ਛੋਟੀਆਂ ਗੱਲਾਂ 'ਤੇ ਭੜਕਣ ਲੱਗ ਜਾਂਦੇ ਨੇ ਅਤੇ ਜਲਦੀ ਹੀ ਲੜਨ ਲਈ ਤਿਆਰ ਹੋ ਜਾਂਦੇ ਨੇ। ਫਿਰ ਉਹਨਾਂ 'ਚ ਸਹਿਣਸ਼ੀਲਤਾ ਦੀ ਘਾਟ ਹੋ ਜਾਂਦੀ ਹੈ। ਉਹ ਦੋਸਤਾਂ ਅਤੇ ਗੁਆਂਢੀਆਂ ਨੂੰ ਨਜ਼ਰਅੰਦਾਜ਼ ਕਰਨ ਲੱਗ ਜਾਂਦੇ ਨੇ। ਇਸੇ ਤਰ੍ਹਾਂ ਉਹ ਸਮਾਜ ਨਾਲ ਨਾਤਾ ਤੋੜਨ ਲੱਗ ਜਾਂਦੇ ਨੇ, ਰਿਸ਼ਤੇਦਾਰੀਆਂ ਤੋਂ, ਯਾਰਾਂ ਦੋਸਤਾਂ ਮਿੱਤਰਾਂ ਤੋਂ ਦੂਰ ਹੋ ਜਾਂਦੇ ਨੇ। ਨਸ਼ਿਆਂ ਦੀ ਵਰਤੋਂ ਕਰਨ ਵਾਲੇ ਅਜੀਬ ਤਰ੍ਹਾਂ ਦੇ ਡਰ ਨਾਲ ਘਿਰ ਜਾਂਦੇ ਨੇ ਅਤੇ ਕਦੇ-ਕਦੇ ਪੁਆੜੇ ਵੀ ਪੈਦਾ ਕਰ ਦਿੰਦੇ ਨੇ। ਨਸ਼ਿਆਂ ਦੀ ਬਹੁਤ ਜ਼ਿਆਦਾ ਵਰਤੋਂ ਨਾਲ ਦੁਰਘਟਨਾਵਾਂ ਵੀ ਹੋ ਸਕਦੀਆਂ ਨੇ, ਹੁੰਦੀਆਂ ਵੀ ਨੇ, ਐਕਸੀਡੈਂਟ ਵੀ ਹੁੰਦੇ ਨੇ। ਨਸ਼ਿਆਂ ਦੇ ਆਦੀ ਆਪਣੇ ਆਪ ਪਰਿਵਾਰ ਦੇ ਮੈਂਬਰਾਂ, ਦੋਸਤਾਂ ਅਤੇ ਮਦਦਗਾਰਾਂ ਨੂੰ ਨਜ਼ਰਅੰਦਾਜ਼ ਕਰਨ ਲੱਗ ਜਾਂਦੇ ਨੇ, ਦੂਰੀਆਂ ਪੈ ਜਾਂਦੀਆਂ ਨੇ। ਨਸ਼ਿਆਂ ਦਾ ਜਿਹੜਾ ਆਦੀ ਬੰਦਾ ਹੁੰਦਾ ਹੈ, ਵਿਅਕਤੀ ਹੁੰਦਾ ਹੈ, ਉਹਦੇ ਵਿੱਚ ਸਮਰੱਥਾ ਘੱਟ ਜਾਂਦੀ ਹੈ। ਨਸ਼ਿਆਂ ਦੇ ਆਦੀ ਨੂੰ ਉਸਦੇ ਸਾਥੀਆਂ ਅਤੇ ਉਸਦੇ ਨਾਲ ਪੜ੍ਹਦੇ ਵਿਦਿਆਰਥੀਆਂ ਦੁਆਰਾ ਨਜ਼ਰਅੰਦਾਜ਼ ਕੀਤਾ ਜਾਂਦਾ ਹੈ। ਫਿਰ ਉਹ ਇਕੱਲਾ ਰਹਿ ਜਾਂਦਾ ਹੈ, ਫਿਰ ਉਹ ਟੈਨਸ਼ਨ 'ਚ, ਡਿਪਰੈਸ਼ਨ 'ਚ ਹੋਰ ਨਸ਼ਾ ਕਰਨ ਲੱਗ ਜਾਂਦਾ ਹੈ। ਨਸ਼ਿਆਂ ਦੇ ਆਦੀ ਦੀ ਜਿਹੜੀ ਸੋਚ ਹੈ, ਉਹਦਾ ਤਰੀਕਾ ਅਤੇ ਜ਼ਿੰਦਗੀ ਜਿਉਣ ਦਾ ਤਰੀਕਾ, ਉਹਦੇ ਵਿੱਚ ਵੀ ਅੰਤਰ ਆ ਜਾਂਦਾ ਹੈ।
ਜਿਹਦੇ ਨਾਲ ਉਸਦੇ ਕੰਮਕਾਰ, ਕਿੱਤੇ ਅਤੇ ਪੜ੍ਹਾਈ ਉੱਪਰ ਵੀ ਅਸਰ ਪੈਂਦਾ ਹੈਗਾ। ਜੇ ਆਪਾਂ ਸ਼ਰਾਬ ਦੀ ਗੱਲ ਕਰੀਏ ਤਾਂ ਸ਼ਰਾਬ ਵੀ ਇੱਕ ਬਹੁਤ ਮਾੜਾ ਨਸ਼ਾ ਹੈ। ਸ਼ਰਾਬ ਦੇ ਨਸ਼ੇ ਦੇ ਵੀ ਬਹੁਤ ਸਾਰੇ ਨੁਕਸਾਨ ਨੇ। ਸ਼ਰਾਬ ਦੇ ਨਸ਼ੇ ਬਾਰੇ ਹੋਰ ਜਾਣਕਾਰੀ ਲਈ ਤੁਸੀਂ ਆਪਣੀ ਇੱਕ ਪਹਿਲਾਂ video ਬਣਾਈ ਹੋਈ ਹੈ, ਉਹ ਵੀ ਦੇਖ ਸਕਦੇ ਹੋਗੇ। ਸ਼ਰਾਬੀ ਵਿਅਕਤੀ ਹਮੇਸ਼ਾ ਆਪਣੇ ਘਰਾਂ ਵਿੱਚ, ਪਰਿਵਾਰਾਂ ਵਿੱਚ, ਠੇਕਿਆਂ ਵਿੱਚ, ਸੜਕਾਂ ਉੱਤੇ ਛੋਟੀਆਂ-ਛੋਟੀਆਂ ਗੱਲਾਂ ਪਿੱਛੇ ਝਗੜਾ ਕਰਦੇ ਨੇ, ਡਿੱਗੇ ਪਏ ਰਹਿੰਦੇ ਨੇ। ਜਿੰਨੀ ਮਰਜ਼ੀ ਠੰਡ ਹੋਵੇ, ਜਿਵੇਂ ਹੁਣ ਠੰਡ ਹੈ, ਠੰਡ 'ਚ ਕਈ ਤਾਂ ਮਰ ਵੀ ਜਾਂਦੇ ਨੇ। ਇਸੇ ਤਰ੍ਹਾਂ ਸ਼ਰਾਬੀਆਂ ਦੇ ਵੀ ਬਥੇਰੇ ਪੰਗੇ ਹੁੰਦੇ ਨੇ। ਸ਼ਰਾਬ ਪੀ ਕੇ ਕਿਸੇ ਵੀ ਗੱਡੀ ਨੂੰ ਚਲਾਉਣਾ ਇੱਕ ਕਾਨੂੰਨੀ ਅਪਰਾਧ ਹੈ। ਐਕਸੀਡੈਂਟ ਹੋ ਜਾਂਦੇ ਨੇ, ਮੌਤਾਂ ਹੋ ਜਾਂਦੇ ਨੇ। ਕਈ ਵਾਰੀ ਵਿਚਾਰੇ ਜਿਹੜੇ ਬੇਕਸੂਰ ਹੁੰਦੇ ਨੇਗੇ, ਉਹ ਵੀ ਐਕਸੀਡੈਂਟ ਵਿੱਚ ਮਰ ਜਾਂਦੇ ਨੇ। ਸੜਕਾਂ ਉੱਤੇ ਹੋਣ ਵਾਲੇ ਬਹੁਤ ਸਾਰੇ ਹਾਦਸੇ ਨੇ ਜਿਹੜੇ ਉਹ ਨਸ਼ਿਆਂ ਦਾ ਨਤੀਜਾ ਨੇ। ਇਸ ਦੇ ਨਾਲ ਕਾਨੂੰਨੀ ਕਾਰਵਾਈ ਵੀ ਹੁੰਦੀ ਹੈ ਫਿਰ। ਕਾਨੂੰਨੀ ਰੂਪ 'ਤੇ ਅਵੈਧ ਨਸ਼ਿਆਂ ਦਾ ਪ੍ਰਯੋਗ ਆਪਣੇ ਆਪ ਵਿੱਚ ਇੱਕ ਅਪਰਾਧ ਹੈ। ਨਸ਼ਿਆਂ ਦਾ ਉਪਯੋਗ ਕਰਨ ਵਾਲੇ ਗੈਰ ਕਾਨੂੰਨੀ ਧੰਦੇ ਵਿੱਚ ਫਸ ਜਾਂਦੇ ਨੇ, ਫਿਰ ਉਹ ਜੁਰਮ ਦੀ ਦੁਨੀਆ 'ਚ ਆ ਜਾਂਦੇ ਨੇ। ਸਵਾਲ ਇਹ ਖੜ੍ਹਾ ਹੈ ਕਿ ਨਸ਼ਿਆਂ ਤੋਂ ਬਚਿਆ ਕਿਵੇਂ ਜਾ ਸਕਦਾ ਹੈ? ਨਸ਼ਿਆਂ ਤੋਂ ਬਚਾਉਣ ਲਈ ਵਿਦਿਆਰਥੀਆਂ ਨੂੰ ਇਹਨਾਂ ਨਸ਼ੀਲੀਆਂ ਵਸਤੂਆਂ ਤੋਂ ਜਾਣੂ ਕਰਵਾਉਣਾ ਚਾਹੀਦਾ, ਉਹਨਾਂ ਨੂੰ ਜਾਗਰੂਕ ਕਰਨਾ ਚਾਹੀਦਾ। ਇਹਨਾਂ ਦੇ ਨੁਕਸਾਨ ਜ਼ਰੂਰ ਉਹਨਾਂ ਨੂੰ ਦੱਸਣੇ ਚਾਹੀਦੇ ਨੇ, ਪਤਾ ਹੋਣੇ ਚਾਹੀਦੇ ਨੇ, ਜਿਸ ਨਾਲ ਉਹ ਨਸ਼ੀਲੀਆਂ ਵਸਤੂਆਂ ਤੋਂ ਦੂਰ ਰਹਿ ਸਕਣ, ਚੰਗੇ ਦੇਸ਼ ਵਾਸੀ ਬਣ ਸਕਣ, ਆਪਣੀ ਸਿਹਤ ਦਾ, ਪਰਿਵਾਰ ਦਾ, ਸਮਾਜ ਦਾ ਫਾਇਦਾ ਕਰ ਸਕਣ। ਵਿਦਿਆਰਥੀ ਚਾਹੇ ਕਿਸੇ ਵੀ ਉਮਰ ਦੇ ਹੋਣ, ਉਹਨਾਂ ਨੂੰ ਭੈੜੇ ਨਸ਼ਿਆਂ ਵੱਲ ਝੁਕਾਅ ਨਹੀਂ ਰੱਖਣਾ ਚਾਹੀਦਾ, ਦੂਰ ਰਹਿਣਾ ਚਾਹੀਦਾ। ਸਗੋਂ ਇਹਨਾਂ ਭੈੜੀਆਂ ਵਸਤੂਆਂ ਤੋਂ ਦੂਰੀ ਬਣਾਈ ਰੱਖਣ 'ਚ ਹੀ ਉਹਨਾਂ ਨੂੰ ਫਾਇਦਾ ਹੁੰਦਾ। ਆਪਣੀ ਪੜ੍ਹਾਈ ਕਰਨੀ ਚਾਹੀਦੀ ਹੈ, ਮਿਹਨਤ ਕਰਨੀ ਚਾਹੀਦੀ ਹੈ। ਮਾਂ ਬਾਪ ਅਤੇ ਅਧਿਆਪਕ ਨੂੰ ਵੀ ਨਸ਼ਿਆਂ ਦੀ ਲਤ ਤੋਂ ਬਚਾਉਣ ਲਈ ਚੰਗੀਆਂ ਕਿਤਾਬਾਂ ਪੜ੍ਹਨ ਦੀ ਪ੍ਰੇਰਨਾ ਦੇਣੀ ਚਾਹੀਦੀ ਹੈ। ਇਸ ਤੋਂ ਇਲਾਵਾ ਬੱਚਿਆਂ ਨੂੰ ਸਰੀਰਕ ਕਸਰਤਾਂ, ਖੇਡਾਂ, ਨਾਚ, ਭੰਗੜਾ ਅਤੇ ਹੋਰ ਵੀ ਚੰਗੇ ਕੰਮ ਨੇ ਜਿਹੜੇ ਉਹ ਕਰਵਾਉਣੇ ਚਾਹੀਦੇ ਨੇਗੇ। ਅਤੇ ਕਾਨੂੰਨ ਵੀ ਬਣੇ ਹੋਏ ਨੇ, ਜਿਵੇਂ ਐਨ ਡੀ ਪੀ ਐਸ ਕਾਨੂੰਨ ਬਣਿਆ ਹੋਇਆ, ਸਖਤ ਕਾਨੂੰਨ ਹੈ, ਪਰ ਫਿਰ ਵੀ ਇੰਨਾ ਜ਼ਿਆਦਾ ਸੁਧਾਰ ਨਹੀਂ ਹੋ ਰਿਹਾ ਅਤੇ ਸਖਤ ਸਜ਼ਾਵਾਂ ਵੀ ਨੇ ਕਾਨੂੰਨ ਦੇ ਮੁਤਾਬਕ। ਚਲੋ ਸ਼ਰਾਬ 'ਤੇ ਵੀ ਆਪਾਂ ਕਹਿੰਦੇ ਹਾਂ ਪਾਬੰਦੀ ਹੋਣੀ ਚਾਹੀਦੀ ਹੈ, ਸ਼ਰਾਬ ਵੀ ਇੱਕ ਮਾੜਾ ਨਸ਼ਾ ਹੈ, ਪਰ ਸ਼ਰਾਬ 'ਤੇ ਨਹੀਂ ਪਾਬੰਦੀ ਹੈਗੀ। ਚਲੋ ਘਰੇ ਕੱਢ ਕੇ ਜਾਂ ਆਪ ਬਣਾਉਣ ਦੇ ਵਿੱਚ ਉਹ 'ਤੇ ਪਾਬੰਦੀ ਹੈ, ਪਰ ਠੇਕੇ ਠੂਕੇ ਨੇ ਜਿਹੜੇ, ਇਹਨਾਂ ਨੂੰ ਵੀ ਬੰਦ ਕਰ ਦੇਣਾ ਚਾਹੀਦਾ। ਇਹਨਾਂ ਦਾ ਕੋਈ ਐਡਾ ਵੱਡਾ ਫਾਇਦਾ ਹੈ ਨਹੀਂ ਗਾ ਮੇਰੇ ਹਿਸਾਬ ਨਾਲ ਤਾਂ। ਅੱਜ ਸਾਡੇ ਦੇਸ਼ 'ਚ ਨਸ਼ਿਆਂ ਪ੍ਰਤੀ ਨੌਜਵਾਨਾਂ ਦਾ ਜਿਹੜਾ ਰੁਝਾਨ ਵਧਿਆ ਹੋਇਆ ਸ਼ਰਾਬ ਪ੍ਰਤੀ ਅਤੇ ਹੋਰ ਨਸ਼ਿਆਂ ਪ੍ਰਤੀ, ਤਾਂ ਉਹ ਬਹੁਤ ਫਿਕਰ ਵਾਲੀ ਗੱਲ ਹੈ, ਚਿੰਤਾ ਵਾਲੀ ਗੱਲ ਹੈ। ਉਹ ਨੌਜਵਾਨ ਪੀੜ੍ਹੀ ਜਿਹਨੂੰ ਅਸੀਂ ਆਪਣੇ ਦੇਸ਼ ਦੀ ਸ਼ਕਤੀ ਕਹਿੰਦੇ ਹਾਂ, ਸੁਨਹਿਰਾ ਭਵਿੱਖ ਮੰਨਦੇ ਹਾਂ, ਜੇ ਉਹ ਨਸ਼ਿਆਂ ਦੀ ਦਲਦਲ ਦੇ ਵਿੱਚ ਫਸਣਗੇ, ਨਸ਼ਿਆਂ 'ਚ ਫਸਣਗੇ, ਨਸ਼ਿਆਂ ਦੇ ਚੱਕਰ 'ਚ ਪੈ ਜਾਣਗੇ, ਤਾਂ ਫਿਰ ਸਮਾਜ ਦਾ ਜਿਹੜਾ ਬੇੜਾ ਗਰਕ ਹੋਊਗਾ, ਕੋਈ ਫਾਇਦਾ ਨਹੀਂ ਹੋਊਗਾ, ਨੁਕਸਾਨ ਹੀ ਹੋਣਗੇ। ਬਹੁਤ ਤਰ੍ਹਾਂ ਦੇ ਨੁਕਸਾਨ ਨੇਗੇ।
ਅਤੇ ਸਵਾਲ ਇਹ ਵੀ ਖੜ੍ਹਾ ਹੁੰਦਾ ਹੈ ਕਿ ਨਸ਼ਾ ਇੰਨਾ ਜ਼ਿਆਦਾ ਵੱਧ ਕਿਉਂ ਰਿਹਾ, ਨਸ਼ੇ ਵੱਲ ਰੁਝਾਨ ਹੈ ਜਿਹੜਾ ਉਹ ਇੰਨਾ ਕਿਉਂ ਵੱਧ ਰਿਹਾ? ਕਈ ਵਾਰੀ ਪਰਿਵਾਰ ਵਿੱਚ ਜੇ ਕੋਈ ਮੈਂਬਰ ਨਸ਼ਾ ਕਰਦਾ ਤਾਂ ਜ਼ਿਆਦਾਤਰ ਦੇਖਿਆ ਗਿਆ ਕਿ ਉਸਨੂੰ ਦੇਖ ਕੇ ਹੀ ਘਰ ਦਾ ਕੋਈ ਛੋਟਾ ਬੱਚਾ ਜਾਂ ਹੋਰ ਮੈਂਬਰ ਹੈ ਜਿਹੜਾ ਉਹ ਵੀ ਨਸ਼ੇ ਦੀ ਵਰਤੋਂ ਕਰਨ ਲੱਗ ਜਾਂਦਾ, ਉਹ ਵੀ ਨਸ਼ੇ 'ਚ ਫਸ ਜਾਂਦਾ ਕਈ ਵਾਰੀ। ਆਪਾਂ ਸਾਰਿਆਂ ਦੀ ਗੱਲ ਨਹੀਂ ਕਰਦੇ, ਪਰ ਕਈ ਜਗ੍ਹਾ ਇਹ ਹੁੰਦਾ ਹੈ, ਜਾਂ ਇਹ ਹੋ ਸਕਦਾ ਮਾਨਸਿਕ ਪਰੇਸ਼ਾਨੀ ਹੋ ਸਕਦੀ ਹੈ, ਟੈਨਸ਼ਨ ਹੋ ਸਕਦੀ ਹੈ, ਜਾਂ ਜਿਵੇਂ ਸੰਗਤ ਦਾ ਫਿਰ ਫਰਕ ਪੈ ਜਾਂਦਾ, ਡਰ ਨਹੀਂ ਰਹਿੰਦਾ, ਅਤੇ ਇਸੇ ਕਰਕੇ ਵੀ ਹੋਰ ਜਿਹੜੇ ਮੈਂਬਰ ਨੇ ਉਹ ਵੀ ਨਸ਼ਿਆਂ 'ਚ ਪੈ ਜਾਂਦੇ ਨੇਗੇ, ਕਿਉਂਕਿ ਜਿਹੜੇ ਨੇ ਬੰਦੇ ਨੇ ਪਰਿਵਾਰ ਨੂੰ ਸੰਭਾਲਣਾ ਹੁੰਦਾ ਹੈਗਾ, ਉਹ ਵੀ ਕਈ ਵਾਰੀ ਨਸ਼ਿਆਂ 'ਚ ਫਸਿਆ ਹੋਇਆ ਹੁੰਦਾ, ਫਿਰ ਦੂਜਿਆਂ 'ਤੇ ਡਰ ਨਹੀਂ ਰਹਿੰਦਾ, ਉਹ ਵੀ ਕਈ ਵਾਰੀ ਫਸ ਜਾਂਦੇ ਨੇ ਫਿਰ। ਅਤੇ ਇਸੇ ਕਰਕੇ ਇਹ ਹੈ ਕਿ ਜੇ ਆਪਾਂ ਨਸ਼ਿਆਂ 'ਚ ਫਸਾਂਗੇ ਜਾਂ ਜਿਹੜੇ ਵਿਅਕਤੀ ਨਸ਼ਿਆਂ 'ਚ ਫਸੇ ਹੋਏ ਨੇਗੇ, ਫਿਰ ਉਹ ਆਪਣੀ ਜ਼ਿੰਦਗੀ ਨੂੰ ਮਾਣ ਨਹੀਂ ਸਕਦੇ, ਇੰਜੋਏ ਨਹੀਂ ਕਰ ਸਕਦੇ। ਕਿਹਾ ਜਾਂਦਾ ਹੈ ਕਿ ਨਸ਼ੇ ਤੋਂ ਨਫ਼ਰਤ ਕਰੋ, ਨਸ਼ੇ ਕਰਨ ਵਾਲੇ ਤੋਂ ਨਹੀਂ। ਨਸ਼ੇ ਕਰਨ ਵਾਲੇ ਕਿਸੇ ਵਿਅਕਤੀ ਨੂੰ ਨਸ਼ੇੜੀ ਜਾਂ ਅਮਲੀ ਕਹਿਣਾ ਵੀ ਕਈ ਵਾਰੀ ਗਲਤ ਹੁੰਦਾ, ਡੀਮੋਟੀਵੇਟ ਕਰਨਾ ਹੁੰਦਾ। ਉਸਨੂੰ ਇੱਕ ਬਿਮਾਰ ਜਾਂ ਮਾਨਸਿਕ ਪੀੜਤ ਵਿਅਕਤੀ ਵਾਂਗ ਹੀ ਸਮਝਣਾ ਚਾਹੀਦਾ, ਉਹਦਾ ਇਲਾਜ ਕਰਵਾਉਣਾ ਚਾਹੀਦਾ, ਉਹਦੀ ਹੈਲਪ ਕਰਨੀ ਚਾਹੀਦੀ ਹੈ, ਮਦਦ ਕਰਨੀ ਚਾਹੀਦੀ ਹੈ। ਜਿਹੜਾ ਇਹ ਜਵਾਨੀ ਦਾ ਸਮਾਂ ਹੈ, ਇਹ ਮਿਹਨਤ ਕਰਨਾ, ਲਗਨ ਕਰਕੇ ਸਿੱਖਿਆ ਹਾਸਲ ਕਰਨਾ, ਬੁਲੰਦੀਆਂ ਨੂੰ ਛੂਹਣਾ, ਇਹ ਜਵਾਨੀ ਦਾ ਸਮਾਂ ਹੁੰਦਾ ਹੈਗਾ, ਅੱਗੇ ਵਧਣਾ। ਪਰ ਕਈ ਜਵਾਨੀ ਦੇ ਦੌਰ ਨੂੰ ਸਿਰਫ ਜੋਸ਼, ਸ਼ੌਂਕ, ਮਨੋਰੰਜਨ, ਜਸ਼ਨ, ਖੁਸ਼ਹਾਲੀ ਕਹਿ ਕੇ ਖੁਸ਼ੀ ਮਨਾਉਣ ਲਈ ਨਸ਼ਾ ਕਰਦੇ ਨੇ, ਨਸ਼ੇ 'ਚ ਫਸ ਜਾਂਦੇ ਨੇ। ਫਿਰ ਜਿਹੜਾ ਉਹਨਾਂ ਦਾ ਫਿਊਚਰ ਹੈ, ਭਵਿੱਖ ਹੈ, ਉਹ ਆਪਣਾ ਭਵਿੱਖ ਵੀ ਖਰਾਬ ਕਰਦੇ ਨੇ ਅਤੇ ਦੂਜਿਆਂ ਦਾ ਵੀ ਭਵਿੱਖ ਵੀ ਹੈ ਜਿਹੜਾ ਉਹ ਖਰਾਬ ਕਰਦੇ ਨੇ। ਆਪਣੇ ਪਰਿਵਾਰ ਦਾ ਜਿਹੜਾ ਭਵਿੱਖ ਹੁੰਦਾ ਉਹ ਵੀ ਉਹਨਾਂ ਦਾ ਫਿਰ ਖਰਾਬ ਹੋ ਜਾਂਦਾ, ਨਰਕ ਬਣ ਜਾਂਦਾ। ਸਾਡੀ ਸਰਕਾਰ ਅਤੇ ਸਮਾਜਿਕ ਧਾਰਮਿਕ ਜਥੇਬੰਦੀਆਂ ਨੂੰ ਵੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਦੀ ਦਲਦਲ ਵਿੱਚੋਂ ਕੱਢਣ ਲਈ ਜ਼ੋਰਦਾਰ ਜਾਗਰੂਕਤਾ ਭਰਪੂਰ ਪ੍ਰੋਗਰਾਮ ਉਲੀਕਣੇ ਚਾਹੀਦੇ ਨੇ, ਜਾਗਰੂਕ ਕਰਨਾ ਚਾਹੀਦਾ। ਇਸ ਮੰਤਵ ਦੇ ਲਈ ਨਸ਼ੇਬਾਜ਼ਾਂ ਦੇ ਨੈੱਟਵਰਕ ਨੂੰ ਵੀ ਖਤਮ ਕੀਤਾ ਜਾਣਾ ਬਹੁਤ ਜ਼ਰੂਰੀ ਹੈ। ਪਰਿਵਾਰ ਮੁਖੀ ਨੂੰ, ਜਿਹੜਾ ਪਰਿਵਾਰ ਦਾ ਮੁਖੀ ਹੁੰਦਾ, ਉਹਨੂੰ ਆਪਣੇ ਨੌਜਵਾਨ ਮੁੰਡੇ ਕੁੜੀਆਂ ਦੀ ਸੰਗਤ ਉੱਤੇ ਨਜ਼ਰ ਰੱਖਣੀ ਚਾਹੀਦੀ ਹੈ ਅਤੇ ਉਹਨਾਂ ਨੂੰ ਕੁਰਾਹੇ ਜਾਣ ਤੋਂ ਰੋਕਣਾ ਚਾਹੀਦਾ। ਗੁਰਦਾਸ ਮਾਨ ਜੀ ਕਹਿੰਦੇ ਨੇ, ਦੁੱਧ ਪੁੱਤ ਗੁਰਦਾਸਿਆਂ ਨਿਗਰਾਨੀ ਚਾਹੁੰਦੇ ਨੇ, ਦੁੱਧ ਉਬਲਦੇ ਪੁੱਤ ਵਿਗੜਦੇ ਦੇਰ ਨਾ ਲਾਉਂਦੇ ਨੇ। ਇਹਦੇ ਨਾਲ ਸਰਕਾਰ ਨੂੰ ਵਿੱਦਿਅਕ ਢਾਂਚੇ ਦਾ ਸੁਧਾਰ ਕਰਨਾ ਚਾਹੀਦਾ, ਸਿੱਖਿਆ ਨੂੰ ਰੁਜ਼ਗਾਰ ਨਾਲ ਜੋੜਨਾ ਚਾਹੀਦਾ, ਵੱਧ ਤੋਂ ਵੱਧ ਫੈਕਟਰੀਆਂ, ਕੰਪਨੀਆਂ, ਉਦਯੋਗ, ਕਾਰਖਾਨੇ ਲਗਾਏ ਜਾਣੇ ਚਾਹੀਦੇ ਨੇ। ਉੱਥੇ ਸਥਾਨਕ ਲੋਕਾਂ ਨੂੰ, ਲੋਕਲ ਲੋਕਾਂ ਨੂੰ ਰੁਜ਼ਗਾਰ ਦਿੱਤਾ ਜਾਣਾ ਚਾਹੀਦਾ, ਵਿਦੇਸ਼ੀ ਨਿਵੇਸ਼ ਨੂੰ ਉਤਸ਼ਾਹਿਤ ਕੀਤਾ ਜਾਣਾ ਚਾਹੀਦਾ।
ਵੱਧਦੀ ਜਨਸੰਖਿਆ ਨੂੰ ਰੋਕਣ ਲਈ ਪਰਿਵਾਰ ਨਿਯੋਜਨ ਦੀ ਜਿਹੜੀ ਯੋਜਨਾ ਹੈ, ਉਹਨੂੰ ਸਖਤੀ ਨਾਲ ਲਾਗੂ ਕੀਤਾ ਜਾਣਾ ਚਾਹੀਦਾ ਹੈ। ਨਸ਼ਿਆਂ ਦੇ ਨੈੱਟਵਰਕ ਨੂੰ ਜੜਮ ਜੜ੍ਹ ਤੋਂ ਖਤਮ ਕੀਤਾ ਜਾਣਾ ਚਾਹੀਦਾ ਹੈ। ਸਵਦੇਸੀ ਉਤਪਾਦਨ ਨੂੰ ਉਤਸ਼ਾਹਿਤ ਕੀਤਾ ਜਾਣਾ ਚਾਹੀਦਾ ਹੈ। ਨਸ਼ਈ ਲੋਕਾਂ ਨੂੰ ਸਮਾਜ ਦੀ ਮੁੱਖ ਧਾਰਾ ਨਾਲ ਜੋੜਨ ਵਾਸਤੇ ਮੁਫਤ ਦਵਾਈਆਂ, ਮੁਫਤ ਇਲਾਜ, ਮੁਫਤ ਰੁਜ਼ਗਾਰ, ਟ੍ਰੇਨਿੰਗ, ਮੁਫਤ ਕਾਉਂਸਲਿੰਗ ਅਤੇ ਮਿਆਰੀ ਨਸ਼ਾ ਛੁਡਾਊ ਕੇਂਦਰਾਂ ਦਾ ਨਿਰਮਾਣ ਕਰਨਾ ਚਾਹੀਦਾ ਹੈ। ਸਰਕਾਰ ਵੱਲੋਂ ਪ੍ਰਿੰਟ ਮੀਡੀਆ ਅਤੇ ਸੋਸ਼ਲ ਮੀਡੀਆ 'ਤੇ ਨਸ਼ਿਆਂ ਤੋਂ ਹੋਣ ਵਾਲੀਆਂ ਜਿਹੜੀਆਂ ਹਾਨੀਆਂ ਨੇ, ਜਿਹੜੇ ਨੁਕਸਾਨ ਨੇ, ਉਹਨਾਂ ਨੂੰ ਰੋਕਣ ਵਾਸਤੇ ਵੱਧ ਤੋਂ ਵੱਧ ਜਾਗਰੂਕਤਾ ਫੈਲਾਉਣੀ ਚਾਹੀਦੀ ਹੈ, ਜਾਗਰੂਕ ਕਰਨਾ ਚਾਹੀਦਾ। ਨਸ਼ਿਆਂ ਨੂੰ ਉਤਸ਼ਾਹਿਤ ਕਰਨ ਵਾਲੇ ਗਾਣਿਆਂ 'ਤੇ, ਵਿਗਿਆਪਨਾਂ 'ਤੇ, ਇਸ਼ਤਿਹਾਰਾਂ 'ਤੇ ਪਾਬੰਦੀ ਲਗਾ ਦੇਣੀ ਚਾਹੀਦੀ ਹੈ। ਜਿਵੇਂ ਆਪਾਂ ਟੀ ਵੀ 'ਚ ਦੇਖਦੇ ਹਾਂ, ਨਸ਼ਿਆਂ ਦੀ ਵੀ ਕਈ ਵਾਰੀ ਐਡ ਆਉਂਦੀ ਹੈਗੀ, ਜਿਵੇਂ ਸ਼ਰਾਬ ਜਾਂ ਹੋਰ। ਵੱਧ ਤੋਂ ਵੱਧ ਜਨਤਾ ਨੂੰ ਸਿੱਖਿਅਤ ਕਰਕੇ ਰੁਜ਼ਗਾਰ ਨਾਲ ਜੋੜਿਆ ਜਾਵੇ, ਜਾਗਰੂਕ ਕੀਤਾ ਜਾਵੇ, ਪੜ੍ਹਾਇਆ ਲਿਖਾਇਆ ਜਾਵੇ, ਇਹਨਾਂ ਦੇ ਜਿਹੜੇ ਨੁਕਸਾਨ ਨੇ ਉਹਨਾਂ ਤੋਂ ਜਾਗਰੂਕ ਕੀ ਕੀਤਾ ਜਾਵੇ। ਮਾਰੂ ਨਸ਼ਿਆਂ ਨੂੰ ਛੱਡ ਕੇ ਸਾਨੂੰ ਸਬਜ਼ੀਆਂ, ਦੁੱਧ, ਦਹੀਂ ਇਹਨਾਂ ਦੀ ਵਰਤੋਂ ਕਰਨੀ ਚਾਹੀਦੀ ਹੈ। ਨਸ਼ਾ ਵੰਡਣ ਵਾਲਿਆਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਉਹਨਾਂ ਤੋਂ ਦੂਰ ਰਹਿਣਾ ਚਾਹੀਦਾ ਹੈ। ਦੋਸਤੋ, ਆਓ ਨਸ਼ੇ ਤੋਂ ਬਚੀਏ ਅਤੇ ਹੋਰਾਂ ਨੂੰ ਵੀ ਬਚਾਈਏ, ਦੂਜਿਆਂ ਦੀ ਹੈਲਪ ਕਰੀਏ ਅਤੇ ਆਪਣਾ ਵੀ ਖਿਆਲ ਰੱਖੀਏ ਅਤੇ ਇਸੇ ਤਰ੍ਹਾਂ ਨਸ਼ੇ ਛੱਡ ਕੇ ਸਾਫ਼ ਸੁਥਰੇ ਦੇਸ਼ ਦੀ ਉਸਾਰੀ ਵਿੱਚ ਆਪਣਾ ਯੋਗਦਾਨ ਪਾਈਏ। ਦੋਸਤੋ, ਮਨੁੱਖੀ ਜਨਮ ਬਿਰਲਿਆਂ ਨੂੰ ਮਿਲਦਾ ਹੈ। ਆਓ ਖੂਬਸੂਰਤ ਕੁਦਰਤੀ ਜ਼ਿੰਦਗੀ ਦਾ ਨਸ਼ਿਆਂ ਰਹਿਤ ਰਹਿ ਕੇ ਆਨੰਦ ਮਨਾਈਏ। ਨਸ਼ੇ ਛੱਡੋ, ਕੋਹੜ ਵੱਢੋ। ਅੰਤ ਵਿੱਚ ਮੇਰਾ ਤਾਂ ਇਹੀ ਮੰਨਣਾ ਕਿ ਜੇ ਨਸ਼ਾ ਕਰਨਾ ਤਾਂ ਚਿੱਟੇ ਦਾ ਨਸ਼ਾ ਕਰੋ, ਚੰਗੀਆਂ ਚੀਜ਼ਾਂ ਦਾ, ਫਲ ਫਰੂਟ, ਸਬਜ਼ੀਆਂ, ਇਹਨਾਂ ਚੀਜ਼ਾਂ ਦਾ ਨਸ਼ਾ ਕਰੋ, ਜਿਹੜੀਆਂ ਚੰਗੀਆਂ ਚੀਜ਼ਾਂ ਨੇ, ਆਪਣੀ ਮਿਹਨਤ ਦਾ, ਪੜ੍ਹਾਈ ਲਿਖਾਈ ਦਾ, ਚੰਗੇ ਕੰਮਾਂ ਦਾ, ਇਹਨਾਂ ਚੀਜ਼ਾਂ ਦਾ ਨਸ਼ਾ ਕਰੋ। ਦੂਜੇ ਹੋਰ ਲੋਕਾਂ ਦੀ ਹੈਲਪ ਕਰਨ ਦਾ ਨਸ਼ਾ ਕਰੋ, ਚੰਗੇ ਨਸ਼ੇ ਕਰੋ ਜੇ ਕਰਨੇ ਨੇ। ਇਹ ਜਿਹੜੇ ਮਾਰੂ ਨਸ਼ੇ ਨੇ, ਘਾਤਕ ਨਸ਼ੇ ਨੇ, ਇਹਨਾਂ ਵਿੱਚ ਨੁਕਸਾਨ ਹੀ ਨੁਕਸਾਨ ਹੈ। ਸਾਨੂੰ ਆਪਣੀ ਸਿਹਤ ਦਾ ਖਿਆਲ ਰੱਖਣਾ ਚਾਹੀਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਇਸ ਲਈ ਦੋਸਤੋ, ਸਾਨੂੰ ਆਪਣੀ ਸਿਹਤ ਦਾ ਅਤੇ ਦੂਜਿਆਂ ਦੀ ਸਿਹਤ ਦਾ ਜ਼ਰੂਰ ਖਿਆਲ ਰੱਖਣਾ ਚਾਹੀਦਾ ਅਤੇ ਚੰਗੇ ਕੰਮਾਂ ਦਾ ਨਸ਼ਾ ਕਰਨਾ ਚਾਹੀਦਾ। ਜਿਹੜੇ ਇਹ ਘਾਤਕ, ਮਾਰੂ, ਭਿਆਨਕ ਨਸ਼ੇ ਨੇ, ਇਹਨਾਂ ਤੋਂ ਆਪ ਵੀ ਦੂਰ ਰਹਿਣਾ ਚਾਹੀਦਾ ਅਤੇ ਹੋਰ ਜਿਹੜੇ ਯਾਰ ਦੋਸਤ ਮਿੱਤਰ ਸੱਜਣ ਨੇ, ਉਹਨਾਂ ਨੂੰ ਵੀ ਦੂਰ ਰੱਖਣਾ ਚਾਹੀਦਾ, ਕੋਸ਼ਿਸ਼ ਕਰਨੀ ਚਾਹੀਦੀ ਹੈ, ਹੈਲਪ ਕਰਨੀ ਚਾਹੀਦੀ ਹੈ ਉਹਨਾਂ ਦੀ। ਅਤੇ ਜਿਹੜੇ ਵਿਚਾਰੇ ਫਸੇ ਹੋਏ ਨੇ ਇਸ ਦਲਦਲ 'ਚ, ਨਸ਼ੇ 'ਚ, ਅਤੇ ਉਹਨਾਂ ਨੂੰ ਵੀ ਕੱਢਣ ਲਈ ਯਤਨ ਕੀਤੇ ਜਾਣੇ ਚਾਹੀਦੇ ਨੇ। ਅਤੇ ਇੰਨੀਆਂ ਕੁ ਬਸ ਬੇਨਤੀਆਂ ਕਰਦਾ ਹੋਇਆ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮਿਹਰਬਾਨੀ। ਅਗਲੀ video ਵਿੱਚ ਫੇਰ ਮਿਲਾਂਗੇ। Thank you.